ਤਿੰਨ ਸਟਾਰਟ। ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਦਿਖਾਉਣ ਲੱਗੇ ਹਾਂ ਜੀ ਬਲਕਾਰ ਛੇ ਸੌ ਚੁਰੰਜਾ, ਪੁਰਾਣੇ ਮਾਡਲ ਦੀ ਹੈ, ਨੌ ਮਾਡਲ ਕੰਬਾਈਨ। ਅੱਜ ਤੁਹਾਨੂੰ ਕੰਬਾਈਨ ਦਿਖਾ ਦਈਏ। ਇਹਦੇ ਵਿੱਚ G D R gear ਲੱਗਿਆ ਹੋਇਆ। ਜਿਹੜੀਆਂ ਪਹਿਲਾਂ ਦੋ ਹਜ਼ਾਰ ਨੌ ਦੇ ਵਿੱਚ ਕੰਬਾਈਨਾਂ ਤਿਆਰ ਕੀਤੀਆਂ ਸੀਗੀਆਂ, ਉਹਦੇ ਵਿੱਚ ਤਾਂ ਇਹ ਤਿੰਨ ਫੱਟੀਆਂ ਸੀ, ਹੁਣ ਤਾਂ ਚਲੋ ਚਾਰ ਕਰਤੀਆਂ। ਵਧੀਆ ਹਾਲਤ ਦੀ, ਕੰਡੀਸ਼ਨ ਦੀ ਵਧੀਆ ਖੜੀ ਆ ਕੰਬਾਈਨ, ਤੁਸੀਂ ਦੇਖ ਸਕਦੇ ਹੋ। ਆਜੋ ਦਿਖਾ ਦਿਓ। ਸੱਠ ਸੱਤਰ ਪੈਸੇ ਟਾਇਰ ਪਏ ਨੇ ਇਹਦੇ, ਪੇਟੀ ਬੰਦ ਇੰਜਨ ਧਰਿਆ ਹੋਇਆ ਇਹਦੇ ਤੇ। ਜ਼ੀਰੋ ਦੋ ਵਾਲੇ ਇੰਜਨ ਜਿਹੜੇ ਪਹਿਲਾਂ ਆਉਂਦੇ ਸੀ, ਉਹੀ ਧਰੇ ਹੋਏ ਨੇ। ਇਹ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਬਿਲਕੁਲ ਸਾਫ਼ ਕੰਡੀਸ਼ਨ ਦੀ ਹੈ। ਚੌਦਾਂ ਫੁੱਟ ਕਟਰ ਦੇ ਵਿੱਚ ਆ। ਛੇ ਸਟਾਫ ਵਾਕਰ ਨੇ ਜੀ, ਛੇ ਸਟਾਫ ਵਾਕਰ ਨੇ। ਡੀਜ਼ਲ ਟੈਂਕ ਵਗੈਰਾ ਬਿਲਕੁਲ ਜੈਨੂਅਨ ਕੰਡੀਸ਼ਨ ਦੇ ਵਿੱਚ ਪਈ ਹੈ। ਮਾਰਕਾ ਲੱਗਿਆ ਹੋਇਆ ਦੋ ਹਜ਼ਾਰ ਨੌ ਦਾ, ਦੋ ਹਜ਼ਾਰ ਨੌ ਦਾ ਮਾਰਕਾ ਦਿਖਾ ਦਿਓ ਜੀ ਅੱਜ ਮਾੜਾ। ਇਹ ਦੇਖ ਸਕਦੇ ਹੋ ਤੁਸੀਂ, ਦੋ ਹਜ਼ਾਰ ਨੌ ਦਾ ਮਾਰਕਾ ਲੱਗਿਆ ਹੋਇਆ।